ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਹਾਜ਼ਰ ਜਿੰਨੇ ਵੀ ਸ਼ਖਸੀਅਤਾਂ, ਸੱਜਣ, ਮੇਰੇ ਐਵਰਮੇਟ ਡਾਕਟਰ ਜਸਵਿੰਦਰ ਭੱਲਾ ਦੀ ਅੰਤਮ ਅਰਦਾਸ 'ਚ ਆਏ ਨੇ, ਸਾਰਿਆਂ ਨੂੰ ਫਤਿਹ ਪ੍ਰਵਾਨ ਕਰਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ 'ਚ ਮੈਂ ਤੇ ਭੱਲਾ ਸਾਹਿਬ ਨੇ ਦੇਸ਼ਾਂ ਵਿਦੇਸ਼ਾਂ 'ਚ ਕਿਹੜੇ-ਕਿਹੜੇ ਸ਼ਹਿਰ 'ਚ ਵੱਡੇ-ਵੱਡੇ ਮੰਚ ਸੰਬੋਧਨ ਕੀਤੇ, ਪਰ ਅੱਜ ਇਸ ਮੰਚ ਤੇ ਜਦੋਂ ਬੋਲਣਾ ਪੈ ਰਿਹਾ ਤਾਂ ਬਹੁਤ ਭਾਵੁਕ ਘੜੀ ਆ, ਜਦੋਂ ਸਾਡਾ ਉਹ ਸਾਥੀ ਜਿਹਦੇ ਬਾਰੇ ਮੈਂ ਇਹ ਕਹਿ ਲਵਾਂ ਕਿ ਡਾਕਟਰ ਜਸਵਿੰਦਰ ਭੱਲਾ ਦੋ ਪਾਸਿਓਂ ਬਲਦੀ ਉਹ ਮੋਮਬੱਤੀ ਸੀ ਜੋ ਇਸ ਧਰਤੀ ਨੂੰ ਰੁਸ਼ਨਾਉਣ ਆਇਆ ਸੀ। ਆਪਣੇ ਹਾਸਿਆਂ, ਆਪਣੇ ਕਾਮੇਡੀ ਕਲਾ ਦੇ ਨਾਲ ਦੁਨੀਆ ਦੇ ਵਿੱਚ ਜੋ ਉਹਨੇ ਹਾਸੇ ਵੰਡੇ, ਸਟ੍ਰੈਸ ਭਰੀ ਜ਼ਿੰਦਗੀ, ਜੋ ਸਾਡੇ ਤਣਾਅ ਵੱਧ ਰਹੇ ਆ, ਉਹਨੇ ਬੀੜਾ ਚੱਕ ਲਿਆ ਕਿ ਮੈਂ ਲੋਕਾਂ ਦੇ ਹਾਸੇ ਗਵਾਚਣ ਨਹੀਂ ਦੇਣੇ, ਤੇ ਉਹਨੇ ਜ਼ਿੰਦਗੀ ਲਾ ਤੀ। ਡਾਕਟਰ ਜਸਵਿੰਦਰ ਭੱਲਾ ਉਸ ਪਰਿਵਾਰ 'ਚ ਪੈਦਾ ਹੋਇਆ। ਜੇ ਮੈਂ ਆਪਣਾ ਸੰਬੰਧ ਇਸ ਪਰਿਵਾਰ ਨਾਲ ਜੋੜਦਾ ਤਾਂ 1977 ਦੇ ਵਿੱਚ ਅਗਸਤ, ਪੂਰੇ 48 ਸਾਲ ਪਹਿਲਾਂ, ਜਦੋਂ ਪੀਏਯੂ ਬੀਐਸਸੀ ਦੇ ਜਮਾਤੀ ਬਣੇ, ਉਦੋਂ ਦੋਰਾਹੇ ਤੋਂ ਭੱਲਾ ਸਾਹਿਬ ਤੇ ਲੋਹੀਆਂ ਤੋਂ ਮੈਂ ਪੀਏਯੂ ਲੁਧਿਆਣਾ 'ਚ ਪੜ੍ਹਨ ਲੱਗੇ। ਤੇ ਕੱਦੋਂ ਦੇ ਵਿੱਚ ਜਿਹੜੇ ਭੱਲਾ ਜੀ ਦੇ ਦਾਦਾ ਜੀ, ਬਾਈ ਜੀ ਕਹਿੰਦੇ ਸੀ ਅਸੀਂ, ਤੇ ਸਾਡੀ ਬੇਬੇ ਦੋਰਾਹੇ ਪੀੜ੍ਹੀ ਡਾਹ ਕੇ ਗਲੀ 'ਚ ਬਹਿ ਜਾਣਾ, ਮੇਰਾ ਭੱਲਾ ਕਦੋਂ ਆਊਗਾ, ਮੇਰਾ ਭੱਲਾ ਕਦੋਂ ਆਊਗਾ। ਇੱਕੋ ਪੁੱਤ ਸੀ ਸਰਦਾਰ ਬਹਾਦਰ ਸਿੰਘ ਜੀ ਦਾ ਲਾਇਕ ਪੁੱਤ ਫਰਜ਼ੰਦ ਜਸਵਿੰਦਰ ਭੱਲਾ। ਭੱਲਾ ਜੀ ਦੀ ਇੱਕੋ ਭੈਣ, ਸਾਡੀ ਭੈਣ ਕੁਲਜੀਤ, ਸਾਡੇ ਜੀਜਾ ਜੀ ਰਾਜਪਾਲ ਜੀ, ਜਿਹਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਆ, ਉਹਨਾਂ ਦਾ ਪਰਿਵਾਰ ਫੁਲਵਾੜੀ, ਸਾਡਾ ਐਸਪੀ ਬੇਟਾ ਗੀਤੂ, ਸਾਡੀ ਨੂਰੀਨ, ਸਾਡਾ ਆਗਾਜ਼, ਇਹ ਪਰਿਵਾਰ, ਉਸ ਤੋਂ ਬਾਅਦ ਸਾਡਾ ਭੱਲਾ ਜੀ ਨੇ ਆਪਣੀ ਸ਼ਾਦੀ ਕੀਤੀ ਪਰਮਦੀਪ ਕੌਰ ਭੱਲਾ 87 'ਚ। ਮੈਂ ਭਾਬੀ ਨੂੰ ਕਹਿੰਦਾ ਸੀ, "ਭਾਬੀ, ਮੈਂ 10 ਸਾਲ ਪਹਿਲਾਂ ਤੇਰੇ ਤੋਂ ਭੱਲਾ ਜੀ ਦੀ ਲਾਈਫ 'ਚ ਆ ਗਿਆ।" ਮੈਂ 77 'ਚ ਆ ਗਿਆ, ਭਾਬੀ ਜੀ 87 'ਚ ਆਏ। ਪਰਮਦੀਪ ਕੌਰ ਭੱਲਾ ਇੱਕ ਉਹ ਰੂਹ ਆ ਜਿਹੜੀ ਅਸੀਂ ਨੋਬਲ ਸੋਲ ਕਹਿੰਦੇ ਆ। ਉਹਨਾਂ ਨੂੰ ਇੰਨੀ ਦੈਵੀ ਸ਼ਕਤੀ, ਇੰਨੀ ਪਰਮਾਤਮਾ ਦੀ ਕਿਰਪਾ ਕਿ ਉਹ ਹਮੇਸ਼ਾ ਪਾਠ ਕਰਦੇ ਆ। ਤੇ ਸਾਡੇ ਮਾਤਾ ਸਤਵੰਤ ਕੌਰ ਭੱਲਾ, ਕੱਲ੍ਹ ਪਰਸੋਂ ਜਦੋਂ ਮੈਨੂੰ ਗਲਵੱਕੜੀ 'ਚ ਲੈ ਕਹਿਣ ਲੱਗੇ ਕਿ ਮੇਰਾ ਇੱਕ ਪੁੱਤ ਜੀਂਦਾ ਬਾਲਾ, ਅਸੀਂ ਮਾਂ ਪੁੱਤ ਦੋਵੇਂ ਰੋ ਪਏ ਕਿ ਮਾਂ, ਭੱਲਾ ਨਹੀਂ ਰਿਹਾ। ਤੇ ਭੱਲਾ ਸਾਹਿਬ ਤੇ ਪਰਮਦੀਪ ਕੌਰ ਜੀ ਨੇ ਬੇਟੀ ਜ਼ੀਨੂ ਨੂੰ ਜਨਮ ਦਿੱਤਾ। ਬੇਟੀ ਜ਼ੀਨੂ ਸਾਡੀ ਨਾਰਵੇ 'ਚ ਬਹੁਤ ਸੁਖੀ ਪਰਿਵਾਰ 'ਚ ਵਸਦੀ ਆ। ਸਾਡਾ ਦਮਾਦ, ਸਾਡਾ ਵਿਕਰਮ ਮਾਈਕਰੋਸਾਫਟ ਵਿੱਚ ਨਾਰਵੇ 'ਚ ਕੰਟਰੀ ਹੈੱਡ ਆ। ਉਹ ਬੱਚੇ 15 ਦਿਨ ਪਹਿਲਾਂ ਆਏ, ਹੁਣ ਫਿਰ ਵਾਪਸ ਆਏ, ਖਬਰ ਲੈਣ ਪਹਿਲਾਂ ਆਏ ਸੀ। ਉਹਨਾਂ ਦੇ ਪਿਤਾ ਜੀ ਬਲਵੰਤ ਜੱਸਲ ਜੀ, ਉਹਨਾਂ ਦੇ ਮਾਤਾ ਜੀ ਗੁਰਦਰਸ਼ਨ ਜੀ, ਉਹ ਨਾਰਵੇ 'ਚ ਬੈਠੇ ਸੋਗ ਕਰ ਰਹੇ ਆ। ਤੇ ਭੱਲਾ ਜੀ ਦੇ ਛੋਟੇ ਦੋਹਤੀ ਸਾਡੀ ਅਰਸ਼ੀਆ, ਪਰਸੋਂ ਦਾ ਬਰਥਡੇ ਸੀ, ਦੋਹਤਾ ਅਭੀਰ। ਇਹ ਸਾਡਾ ਜੋ ਪਰਿਵਾਰ ਹੈ, ਮੈਂ ਹਮੇਸ਼ਾ ਭੱਲਾ ਜੀ ਬਾਰੇ ਇਹ ਗੱਲ ਕਹਿਣਾ ਹੁੰਦਾ ਕਿ ਦੁਨੀਆ ਜਾਣਦੀ ਉਹਨੂੰ ਇੱਕ ਟੌਪ ਕਮੇਡੀਅਨ ਤੌਰ ਤੇ, ਦੁਨੀਆ ਜਾਣਦੀ ਉਹਨੂੰ ਵਿਅੰਗਕਾਰ ਦੇ ਤੌਰ ਤੇ, ਦੁਨੀਆ ਜਾਣਦੀ ਉਹਨੂੰ ਟੌਪ ਫਿਲਮ ਐਕਟਰ ਤੌਰ ਤੇ, ਪਰ ਅਸੀਂ ਜਾਣਦੇ ਹਾਂ ਉਹਨੂੰ ਇੱਕ ਕਾਮਯਾਬ ਇਨਸਾਨ, ਜਿਹਨੇ ਤਿੰਨ ਪੀੜ੍ਹੀਆਂ ਇੱਕ ਛੱਤ ਹੇਠ ਰੱਖ ਕੇ ਸਾਂਝੀ ਪਰਿਵਾਰ ਪ੍ਰਣਾਲੀ ਕਿਵੇਂ ਪਾਲੀ ਦੀ ਆ, ਇਸ ਕਲਯੁਗ 'ਚ ਵੀ ਸਤਯੁਗੀ ਸਰਵਣ ਪੁੱਤ ਬਣ ਕੇ ਦਿਖਾਇਆ। ਜਦੋਂ ਭੱਲਾ ਜੀ ਨੇ ਪੁਖਰਾਜ ਦਾ ਵਿਆਹ ਕੀਤਾ 19 ਨਵੰਬਰ 2021 ਨੂੰ, ਅਸੀਂ ਲੁਧਿਆਣਿਓਂ ਪਟਿਆਲੇ ਬਰਾਤ ਲੈ ਕੇ ਜਾ ਰਹੇ ਸੀ, ਸਰਾਓ ਸਾਹਿਬ ਖੜ੍ਹੇ ਆ, ਸਰਾਓ ਸਾਹਿਬ ਦੇ ਘਰ ਢੁਕਣਾ ਸੀ। ਉਦਣ ਮੋਦੀ ਸਾਹਿਬ ਨੇ ਬਿੱਲ ਵਾਪਸ ਲਏ 19 ਨਵੰਬਰ 21 ਨੂੰ। ਰਾਹ 'ਚ ਖਬਰ ਆਈ, ਮੈਂ ਕਿਹਾ, "ਪੁਖਰਾਜ, ਤੇਰਾ ਵਿਆਹ ਭਾਗਾਂ ਵਾਲਾ, ਇਹ ਸਾਡਾ ਕਿਸਾਨਾਂ ਦਾ ਅੰਦੋਲਨ ਜਿਹੜਾ, ਇਹ ਕਾਮਯਾਬੀ ਨਾਲ ਅੱਜ ਖਤਮ ਹੋਇਆ।" ਪੁਖਰਾਜ ਤੇ ਸਾਡੀ ਬਹੂ, ਦਿਸ਼ੂ ਕਹਿੰਦੇ ਸੀ ਪਿਆਰ ਨਾਲ, ਇੰਨੀ ਸਾਡੀ ਖੁਸ਼ਕਿਸਮਤ ਚੰਗੀ ਆ ਸਾਡੀ ਬਹੂ, ਸਾਡੀ ਧੀ ਆ ਉਹ। ਪਰਿਵਾਰ ਨੂੰ ਬੰਨ੍ਹ ਲਿਆ। ਜਿੰਨੀ 4 ਸਾਲ ਇਸ ਬੱਚੀ ਨੇ ਤੇ ਪੁਖਰਾਜ ਨੇ ਬਾਪ ਦੀ ਸੇਵਾ ਕੀਤੀ, ਦੁਨੀਆ 'ਚ ਇੱਕ ਐਗਜ਼ਾਮਪਲ ਸੈੱਟ ਕੀਤੀ। ਮੈਂ ਕਹਿਣਾ ਚਾਹੁੰਦਾ ਕਿ ਪਰਿਵਾਰਾਂ ਦਾ ਜੋ ਸੁਮੇਲ ਹੈ, ਸਾਂਝੀ ਪਰਿਵਾਰ ਨੂੰ ਚਲਾਉਣਾ ਕਿਵੇਂ ਆ, ਉਹ ਕੋਈ ਸਿੱਖੇ ਤਾਂ ਜਸਵਿੰਦਰ ਭੱਲਾ ਤੋਂ ਸਿੱਖੇ। ਭੱਲਾ ਜੀ ਨੂੰ ਤੁਸੀਂ ਐਕਟਰ ਜਾਣਦੇ ਆ, ਤੁਸੀਂ ਕਮੇਡੀਅਨ ਜਾਣਦੇ ਆ, ਪਰ ਇਹ ਪੱਖ ਭੱਲਾ ਜੀ ਦਾ ਜਿਹੜਾ ਉਹ ਅਸੀਂ ਵਿਟਨੈਸ ਕੀਤਾ, ਅਸੀਂ ਗਵਾਹ ਬਣੇ। 77 ਦੇ ਵਿੱਚ ਅਸੀਂ ਜਮਾਤੀ ਬਣੇ। ਸਾਡੇ ਪ੍ਰੋਫੈਸਰ ਕੇਸ਼ੋ ਰਾਮ ਸ਼ਰਮਾ ਜੀ, ਡਾਂਸ ਡਰਾਮਾ ਮਿਊਜ਼ਿਕ ਕਲੱਬ ਦੇ ਇੰਚਾਰਜ, ਉਹਨਾਂ ਨੇ ਹੱਥ ਖੜ੍ਹੇ ਕਰਾਏ ਕਿ ਦੱਸੋ ਕਿਹੜੇ ਕਿਹੜੇ ਖੇਤਰ 'ਚ ਤੁਸੀਂ ਭਾਗ ਲੈਣਾ ਚਾਹੁੰਦੇ ਹੋ, ਤੇ ਮੈਂ ਹੱਥ ਖੜ੍ਹਾ ਕੀਤਾ ਥੀਏਟਰ ਦੇ ਵਿੱਚ, ਤੇ ਜਸਵਿੰਦਰ ਭੱਲਾ ਜੀ ਨੇ ਹੱਥ ਖੜ੍ਹਾ ਕੀਤਾ ਗਾਇਕੀ 'ਚ। ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਸਵਿੰਦਰ ਭੱਲਾ ਜੀ ਬਹੁਤ ਵੱਡੇ ਗਾਇਕ ਸੀ। 27 ਰੋਲ ਨੰਬਰ ਉਹਦਾ ਤੇ ਮੇਰਾ ਰੋਲ ਨੰਬਰ 2। ਤੇ ਜਦੋਂ ਅਸੀਂ ਰਲ ਕੇ, ਇਹ ਗਾਇਕੀ 'ਚ ਪੈ ਗਏ, ਮੈਂ ਥੀਏਟਰ 'ਚ ਪੈ ਗਿਆ। 1981 'ਚ ਸਾਡੇ ਸੀਨੀਅਰ ਕਲਾਸ ਨੂੰ ਫੇਅਰਵੈੱਲ ਪਾਰਟੀ ਦੇਣੀ ਸੀ। ਉਦੋਂ ਸਾਡੇ ਦਿਮਾਗ ਜੁਗਤ ਆਈ ਕਿ ਭੰਡਾਂ ਦੀਆਂ ਨਕਲਾਂ ਸਟੇਜ ਤੇ ਕਰੀਏ। ਪਹਿਲੀ ਵਾਰੀ ਅਸੀਂ ਸਟੇਜ ਤੇ 1981 ਚ ਨਕਲਾਂ ਕੀਤੀਆਂ। ਡਾਕਟਰ ਖੇਮ ਸਿੰਘ ਗਿੱਲ ਤੇ ਪਦਮ ਸ਼੍ਰੀ ਪ੍ਰਿਥੀਪਾਲ ਸਿੰਘ ਹਾਕੀ ਦੇ ਕੈਪਟਨ ਸਾਡੇ ਡਾਇਰੈਕਟਰ ਸੀਗੇ, ਖੇਮ ਸਿੰਘ ਗਿੱਲ ਉਹ ਡੀਨ ਸੀਗੇ, ਬਾਅਦ ਚ VC ਬਣੇ, ਦੋਨੋਂ ਇਸ ਦੁਨੀਆ 'ਚ ਨਹੀਂ ਨੇ। ਉਹ ਸਟੇਜ ਤੇ ਇਨਾਮ ਲੈ ਕੇ ਆਏ, ਸਾਨੂੰ ਆਸ਼ੀਰਵਾਦ ਦੇਣ ਆਏ ਤੇ ਕਹਿੰਦੇ, "ਬੱਚਿਓ, ਤੁਸੀਂ ਬਹੁਤ ਵੱਡੇ ਕਲਾਕਾਰ ਬਣੋਗੇ।" 29 ਮਈ 1982 ਨੂੰ ਜਲੰਧਰ ਦੂਰਦਰਸ਼ਨ ਨੇ ਸਾਨੂੰ ਬੁਲਾ ਲਿਆ। ਸਾਡੇ ਸੀਨੀਅਰ ਸੀ ਗੌਰੀਦੱਤ ਸ਼ਰਮਾ ਜੀ, MSc ਕਰਦੇ ਸੀ PAU ਤੋਂ, ਉਹ ਦੂਰਦਰਸ਼ਨ ਡਾਇਰੈਕਟਰ ਪਹਿਲਾਂ ਬਣੇ ਪ੍ਰੋਡਿਊਸਰ ਮੇਰਾ ਪਿੰਡ ਮੇਰੇ ਖੇਤ ਦੇ। 29 ਮਈ 82 ਨੂੰ ਪਹਿਲਾ ਸ਼ੋਅ ਕੀਤਾ ਸੀ ਦੂਰਦਰਸ਼ਨ ਤੇ 82 'ਚ। ਤੇ ਉਸ ਤੋਂ ਬਾਅਦ ਚੱਲ ਸੋ ਚੱਲ ਸ਼ੁਰੂ ਹੋ ਗਿਆ। ਦੂਰਦਰਸ਼ਨ ਨੇ 85 'ਚ ਅੰਤਰਰਾਸ਼ਟਰੀ ਵਰ੍ਹਾ ਯੂਥ ਦਾ ਸੀ, ਸਾਨੂੰ ਕਿਹਾ ਕਿ every last Monday of month Bhalla ਤੇ ਸ਼ਰਮਾ ਲਾਈਵ ਕਮੇਡੀ ਕਰਿਆ ਕਰਨਗੇ। ਅਸੀਂ ਲਾਈਵ ਕਮੇਡੀ 25 ਮਿੰਟ ਕਰਿਆ ਕਰਨੀ। ਦੂਰਦਰਸ਼ਨ ਤੇ ਲਾਸਟ ਕਿਸ਼ਤ ਜੋ ਸਾਡੀ ਉਹ ਆਈ ਤਾਂ ਉੱਥੇ ਇੱਕ ਰੁਲਦੂ ਦਾ ਵਿਆਹ ਸੀਰੀਅਲ ਕੀਤਾ। ਅੱਜ ਬਹੁਤ ਵੱਡੀ ਐਕਟਰੈਸ ਹੈ ਬੰਬੇ 'ਚ, ਦਿਵਿਆ ਦੱਤਾ। ਉਹ 12ਵੀਂ 'ਚ ਪੜ੍ਹਦੀ ਸੀ ਉਦੋਂ, ਜਦੋਂ ਉਹਨੂੰ ਇੱਕ ਸੀਰੀਅਲ ਵਿੱਚ ਭੱਲਾ ਜੀ ਦੀ ਨੂੰਹ ਤੇ ਮੇਰੀ ਪਤਨੀ ਬਣ ਕੇ ਅਸੀਂ ਪੇਸ਼ ਕੀਤਾ ਪਹਿਲੀ ਵਾਰੀ ਦਿਵਿਆ ਦੱਤਾ 'ਚ। ਬੰਬੇ 'ਚ ਬਹੁਤ ਵੱਡੀ ਐਕਟਰੈਸ ਹੈ ਦਿਵਿਆ ਦੱਤਾ, ਉਹਨੂੰ ਅਸੀਂ ਟੀਵੀ ਤੇ ਲੈ ਕੇ 85 'ਚ। ਸਫ਼ਰ ਸ਼ੁਰੂ ਹੋਇਆ। 88 ਦੇ ਵਿੱਚ ਆ ਕੇ ਸਾਨੂੰ ਦੁਨੀਆ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਦੋਂ ਗੁਰਭਜਨ ਗਿੱਲ ਸਾਹਿਬ ਨੇ, ਅੱਜ ਆਏ ਵੀ ਹੋਏ ਆ, ਸਾਡੇ ਬਹੁਤ ਹੀ ਸਤਿਕਾਰਤ ਨੇ, ਉਹਨਾਂ ਨੇ ਆਰਟੀਕਲ ਲਿਖਤਾ ਸਾਡੇ ਤੇ, ਪੰਜਾਬੀ ਟ੍ਰਿਬਿਊਨ ਛਪਿਆ, "ਖੁਰਦੇ ਸੱਭਿਆਚਾਰ ਦੇ ਰਾਖੇ ਭੱਲਾ ਤੇ ਬਾਲ ਮੁਕੰਦ ਮਾਡਰਨ ਭੰਡ।" ਉਹ ਸਾਡੀ ਇੱਕ PAU ਤੋਂ ਬਾਹਰ ਜਿਹੜੀ ਸਾਡੀ ਐਂਟਰੀ ਹੋਈ ਤੇ 88 ਜੱਸੋਵਾਲ ਸਾਹਿਬ ਕਹਿਣ ਲੱਗੇ ਕਿ ਭੱਲਾ ਜੀ, ਸ਼ਰਮਾ ਜੀ, ਕਮੇਡੀ ਤੁਸੀਂ ਕਰਦੇ ਬਹੁਤ ਟੌਪ ਦੀ, ਪਰ ਲੋਕੀ ਸੁਣ ਕੇ 2 ਘੰਟੇ ਬਾਅਦ ਭੁੱਲ ਜਾਂਦੇ ਆ, ਇਹਦਾ ਕੋਈ ਡਾਕੂਮੈਂਟ ਬਣਾਓ। ਅਸੀਂ ਕਿਹਾ, "ਅੰਕਲ, ਡਾਕੂਮੈਂਟ ਕੀ ਬਣੂਗਾ?" ਗੁਰਭਜਨ ਗਿੱਲ ਸਾਹਿਬ, ਜੱਸੋਵਾਲ ਸਾਹਿਬ, ਕੇਸ਼ਵ ਰਾਮ ਸ਼ਰਮਾ ਜੀ ਸਾਨੂੰ ਕੰਪਨੀ ਕੋਲ ਲੈ ਗਏ। ਉਸ ਕੰਪਨੀ ਨੇ ਮੋਹਨ ਸਿੰਘ ਮੇਲੇ ਤੇ ਸਾਡੀ ਕੈਸਟ ਰਿਲੀਜ਼ ਕੀਤੀ, ਛਣਕਾਟਾ 88। ਉੱਥੋਂ ਸਾਡੀ ਐਂਟਰੀ ਸ਼ੁਰੂ ਹੋਈ। 4000 ਕੈਸਟ ਬਣਾਈ, ਉਹ ਸਾਰੀ ਮੇਲੇ 'ਚ ਵਿਕ ਗਈ। ਉਹ ਬੰਦਾ ਸਾਡੇ ਘਰੇ ਪੈਸੇ ਲੈ ਕੇ ਆ ਗਿਆ। ਅਸੀਂ ਕਿਹਾ, "ਇਹਦੇ ਪੈਸੇ ਮਿਲਣਗੇ?" ਕਹਿੰਦਾ, "ਜੀ, ਮੈਂ ਕਮਾਏ ਆ।" ਸਾਨੂੰ ਨਹੀਂ ਪਤਾ ਸੀ ਕਿ ਛਣਕਾਟਾ ਕੈਸਟ ਜਿਹੜੀ ਆ, ਤੁਸੀਂ ਲੋਕਾਂ ਨੇ ਜਸਵਿੰਦਰ ਭੱਲਾ ਨੂੰ ਐਡਾ ਵੱਡਾ ਨਾਮ, ਇੰਨਾ ਪਿਆਰ ਦੇ ਦੇਣਾ ਕਿ ਦੁਨੀਆ ਦੇ ਹਰ ਕੋਨੇ ਛਣਕਾਟਾ ਵੱਜਣ ਲੱਗ ਗਿਆ। 97 'ਚ ਆ ਕੇ ਨੀਲੂ ਸਾਡੇ ਨਾਲ ਰਲ ਗਈ। ਪਹਿਲਾਂ ਜੋੜੀ ਸੀ ਚਾਚਾ ਭਤੀਜਾ ਦੀ, ਫਿਰ ਨੀਲੂ ਨਾਲ ਆ ਗਈ। ਨੀਲੂ ਵੀ ਧਾਹਾਂ ਮਾਰ ਕੇ ਰੋਂਦੀ ਪਈ ਆ। ਤੇ ਅਸੀਂ ਤਿੰਨਾਂ ਨੇ ਰਲ ਕੇ ਛਣਕਾਟੇ ਜਿਹੜੇ ਸ਼ੁਰੂ ਕੀਤੇ ਤੇ ਚੱਲਦੇ ਰਹੇ ਤੇ 2009 ਤੱਕ 27 ਛਣਕਾਟੇ ਤੁਹਾਡੀ ਝੋਲੀ ਪਾਏ, ਜਿਹੜੇ ਤੁਸੀਂ ਅੱਜ ਤੱਕ ਸੁਣੀ ਜਾਂਦੇ ਹੋ। ਤੇ ਛਣਕਾਟਿਆਂ ਤੋਂ ਬਾਅਦ ਇੱਕ ਯੁੱਗ ਆਇਆ ਫਿਲਮਾਂ ਦਾ। ਜਸਵਿੰਦਰ ਭੱਲਾ ਜੀ ਨੇ ਫਿਲਮਾਂ 'ਚ ਉਹ ਕਰਕੇ ਦਿਖਾਇਆ ਜੋ ਸ਼ਾਇਦ ਕਿਸੇ ਕਮੇਡੀਅਨ ਹਿੱਸੇ ਨਹੀਂ ਆਇਆ। ਕੈਰੀ ਔਨ ਜੱਟਾ ਇੱਕ ਮੀਲ ਪੱਥਰ ਬਣ ਗਈ, ਜਿਸ 'ਚ ਭੱਲਾ ਸਾਹਿਬ ਨੇ ਪਿਤਾ ਦਾ ਰੋਲ ਕੀਤਾ, ਕਾਲੇ ਕੋਟ ਦੀ ਗੱਲ ਕੀਤੀ ਤੇ ਦੁਨੀਆ ਅੱਜ ਵੀ ਕਾਲਾ ਕੋਟ ਕਹਿੰਦੀ ਆ। ਮੈਨੂੰ ਮੀਤ ਹੇਅਰ ਜੀ ਸਾਡੇ ਘਰ ਆਏ 3-4 ਦਿਨ ਪਹਿਲਾਂ। ਮੀਤ ਹੇਅਰ ਜੀ ਕਹਿੰਦੇ, ਕਨਸਟੀਟਿਊਸ਼ਨ ਕਲੱਬ ਆ ਉੱਥੇ ਦਿੱਲੀ, ਉੱਥੇ ਇੱਕ ਸਾਊਥ ਇੰਡੀਆ ਆਂਧਰਾ ਪ੍ਰਦੇਸ਼ ਤੋਂ ਕੋਈ ਬਹੁਤ ਵੱਡਾ ਸੁਪਰੀਮ ਕੋਰਟ ਦਾ ਵਕੀਲ ਆ, ਹਿੰਦੀ ਵੀ ਨਹੀਂ ਬੋਲ ਪਾਉਂਦਾ। ਉਹਨੇ ਵੀ ਕਿਹਾ, "Mister Meet, who is that comic actor of Punjab? ਕਾਲਾ ਕੋਟ ਐਵੇਂ ਨਹੀਂ ਪਾਇਆ।" ਇਹ ਸਰ ਪ੍ਰਸਿੱਧੀ ਸੀ ਉਸ ਬੰਦੇ ਦੀ ਕਿ ਆਂਧਰਾ ਪ੍ਰਦੇਸ਼ ਦੀਆਂ ਹੱਦਾਂ ਬੰਨੇ ਟੱਪ ਕੇ ਉਹ ਬੰਦਾ ਵਿਦੇਸ਼ਾਂ ਦੇਸ਼ਾਂ 'ਚ ਪਹੁੰਚ ਗਿਆ। ਤੇ ਅੱਜ ਮੈਨੂੰ ਇਹ ਦੱਸਦਿਆਂ ਉਸ ਵੀਰ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਜਸਵਿੰਦਰ ਭੱਲਾ ਦਾ ਜਦੋਂ ਸ਼ੋਕ ਦੁਨੀਆ 'ਚ ਫੈਲਿਆ ਤੇ ਪ੍ਰਾਈਮ ਮਿਨਿਸਟਰ ਆਫਿਸ ਤੋਂ ਘਰੇ ਫੋਨ ਆਇਆ, ਮੋਦੀ ਸਾਹਿਬ ਦੇ ਦਫ਼ਤਰੋਂ ਫੋਨ ਆਇਆ, ਕਹਿੰਦੇ ਸਾਨੂੰ ਪਤਾ ਲੱਗਾ ਟ੍ਰੈਂਡਿੰਗ ਤੇ ਚਲਾ ਗਿਆ media, electronic media, print media, social media flood ਹੋ ਗਿਆ, ਭਰ ਗਿਆ। ਇਹ ਕੌਣ ਸੀ? ਕਹਿੰਦੇ ਜਸਵਿੰਦਰ ਭੱਲਾ। ਤੇ ਮੋਦੀ ਸਾਹਿਬ ਨੇ ਇੱਕ ਬਹੁਤ ਖੂਬਸੂਰਤ ਲਫ਼ਜ਼ਾਂ ਨਾਲ ਚਿੱਠੀ ਬਣਾ ਕੇ ਮਿਸਿਸ ਭੱਲਾ ਦੇ ਨਾਂ ਭੇਜੀ। ਉਹ ਚਿੱਠੀ ਸਾਡੇ ਕੋਲ ਅੱਜ। ਮਾਨਨੀਯ ਰਾਜੀਵ ਗਾਂਧੀ ਜੀ, ਜੋ ਸਾਡੇ ਇਸ ਵੇਲੇ ਆਪੋਜੀਸ਼ਨ ਲੀਡਰ ਨੇ, ਚਿੱਠੀ ਉਹਨਾਂ ਦੀ ਆਈ। ਮਾਨਯੋਗ ਗਵਰਨਰ ਸਾਹਿਬ ਨੇ ਚਿੱਠੀ ਭੇਜੀ ਆ, ਉਹ ਆਈ। ਮੇਰਾ ਕਹਿਣ ਦਾ ਭਾਵ ਆ ਕਿ ਜੇ ਮੈਂ ਅੱਜ ਇਸ ਸ਼ੋਕ ਸਭਾ 'ਚ ਸਾਰਾ ਮੈਂਸ਼ਨ ਕਰਨ ਲੱਗਿਆ, ਸਾਨੂੰ ਪਤਾ ਲੱਗਾ ਕਿ ਸਾਡੇ ਐਮਐਲਏ ਸਾਹਿਬ ਜਿਹੜੇ ਇੱਥੇ ਮੋਹਾਲੀ ਵਾਲੇ ਆ, ਕੁਲਵੰਤ ਸਿੰਘ ਜੀ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਨੇਹਾ ਵੀ ਲੈ ਕੇ ਆਏ ਆ। ਭਗਵੰਤ ਮਾਨ ਜੀ ਘਰ ਵੀ ਆਏ ਸੀ, ਮਾਨ ਸਾਹਿਬ ਨੇ ਪਰਿਵਾਰ ਨਾਲ ਕਾਫੀ ਸਮਾਂ ਸਪੈਂਡ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਦੇ ਨਾਇਬ ਸਿੰਘ ਸੈਣੀ ਜੀ ਘਰ ਆਏ। ਹਰ ਇੱਕ ਪਾਰਟੀ ਦੇ, ਬੀਜੇਪੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਵੱਡੇ ਵੱਡੇ ਲੀਡਰ ਸਾਡੇ ਘਰ ਆਏ। ਸੁਖਬੀਰ ਬਾਦਲ ਜੀ ਘਰ ਆਏ, ਸਾਡੇ ਚੀਮਾ ਸਾਹਿਬ ਘਰ ਆਏ, ਬਲਬੀਰ ਸਿੱਧੂ ਜੀ ਸਾਡੇ ਘਰ ਆਏ, ਸਾਡੀਆਂ ਬੀਜੇਪੀ ਤੋਂ ਸਾਡੇ ਵੱਡੇ ਵੱਡੇ ਲੀਡਰ ਸੁਭਾਸ਼ ਸ਼ਰਮਾ ਜੀ, ਸਾਰੇ ਲੀਡਰ ਸਾਡੇ ਘਰ ਆਏ। ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਾਂਗੇ। ਅਸੀਂ ਬੇਨਤੀ ਕਰਾਂਗੇ ਕਿ ਸਮਾਂ ਸ਼ਾਇਦ ਘਾਟ ਕਰਕੇ ਸਾਰਿਆਂ ਨੂੰ ਮੌਕਾ ਨਾ ਦੇ ਪਾਈਏ, ਪਰ ਪਰਿਵਾਰ ਦਾ ਕੁਝ ਵਲਵਲੇ ਆ, ਕਿਉਂਕਿ ਮੈਂ 2020 ਦੇ ਵਿੱਚ, 2020 ਚ ਜਸਵਿੰਦਰ ਭੱਲਾ ਦੀ ਰਿਟਾਇਰਮੈਂਟ ਤੇ 31 ਮਈ ਨੂੰ ਕੋਵਿਡ ਲੱਗਾ ਸੀ। ਮੈਨੂੰ ਕਹਿਣ ਲੱਗੇ, ਮੈਂ ਉਦਾਸ ਹਾਂ, ਮੈਂ ਪਾਰਟੀ ਨਹੀਂ ਕਰ ਸਕਦਾ ਰਿਟਾਇਰਮੈਂਟ ਦੀ। ਮੈਂ ਕਿਹਾ, ਭੱਲਾ ਸਾਹਿਬ, ਤੁਹਾਡੀ ਪਾਰਟੀ ਦੁਨੀਆ ਦੇਖੂਗੀ। ਮੈਂ ਆਨਲਾਈਨ ਤੇ ਸ਼ਰਧਾਂਜਲੀ ਸਮਾਗਮ ਕੀਤਾ, 2.2 ਮਿਲੀਅਨ ਲੋਕਾਂ ਨੇ, 22 ਲੱਖ ਲੋਕਾਂ ਨੇ ਲਾਈਵ ਦੇਖਿਆ। ਉਹ ਸਾਡੀ 45 ਸਪੀਕਰ ਬੁਲਾਏ ਤੇ ਰਾਤੀ ਬੱਚਿਆਂ ਨੇ ਜਜ਼ਬਾਤੀ ਕਰਤਾ, ਜਦੋਂ ਬੇਟੀ ਤੇ ਭੈਣ ਕਹਿੰਦੀਆਂ, ਜਸਵਿੰਦਰ ਕਹਿੰਦਾ ਸੀ, "ਬਾਲ, ਮੇਰੇ ਮਰਨ ਤੇ ਇੰਨੇ ਲੋਕ ਬੁਲਾਏਗਾ?" ਸਾਨੂੰ ਜਜ਼ਬਾਤੀ ਕਰ ਗਿਆ।